ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਨਸ਼ਾ ਤਸਕਰਾਂ ਦੇ ਖਿਲਾਫ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਪਿਛਲੇ ਦਿਨਾਂ ਦੇ ਵਿੱਚ ਇੱਕ ਟੀਟੂ ਨਾਮੀ ਨਸ਼ਾ ਤਸਕਰ ਨੂੰ ਫੜਿਆ ਗਿਆ ਸੀ ਅਤੇ ਉਸ ਤੋਂ ਬਾਅਦ ਹੁਣ ਇੱਕ ਹੋਰ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਬਾਰੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਐਸਪੀ ਜਸਮੀਤ ਸਿੰਘ ਨੇ ਦੱਸਿਆ, ਪਿਛਲੇ ਕੁਝ ਦਿਨ ਪਹਿਲਾਂ ਟੀਟੂ ਨਾਮੀ ਇੱਕ ਨਸ਼ਾ ਤਸਕਰ ਨੂੰ ਫੜਿਆ ਗਿਆ ਸੀ ਅਤੇ ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਜੋ ਮੁੱਖ ਸ਼ਖਸ ਹੈ, ਜਿਸ ਦਾ ਨਾਮ ਅਮਰ ਖੰਨਾ ਹੈ, ਉਸ ਨੂੰ ਵੀ ਪੁਲਿਸ ਵੱਲੋਂ 100 ਗ੍ਰਾਮ ਚਿੱਟੇ ਸਮੇਤ ਕਾਬੂ ਕੀਤਾ ਗਿਆ ਹੈ। ਉਸ ਦੇ ਕੋਲੋਂ 54,800 ਦੇ ਕਰੀਬ ਡਰੱਗ ਮਨੀ ਵੀ ਉਹਨਾਂ ਵੱਲੋਂ ਬਰਾਮਦ ਕੀਤੀ ਗਈ ਹੈ। ਉਹਨਾਂ ਕਿਹਾ ਕਿ ਟੀਟੂ ਨੂੰ ਇਹ ਸ਼ਖਸ ਅੱਗਿਓਂ ਨਸ਼ਾ ਲਿਆ ਕੇ ਦਿੰਦਾ ਸੀ ਅਤੇ ਟੀਟੂ ਇਹ ਅੱਗੇ ਨਸ਼ਾ ਵੇਚਦਾ ਸੀ। ਉਹਨਾਂ ਕਿਹਾ ਕਿ ਜਦੋਂ ਅਮਰ ਖੰਨਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਉਸ ਦੇ ਕੋਲੋਂ 100 ਗ੍ਰਾਮ ਚਿੱਟਾ ਬਰਾਮਦ ਹੋਇਆ ਸੀ ਅਤੇ ਅੱਗੇ ਪੁੱਛਗਿੱਛ ਅਤੇ ਉਸ ਦੀ ਨਿਸ਼ਾਨਦੇਹੀ ਤੋਂ ਬਾਅਦ 161 ਗ੍ਰਾਮ ਦੇ ਕਰੀਬ ਹੋਰ ਚਿੱਟਾ ਬਰਾਮਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ।
ਪੰਜਾਬ ਸਰਕਾਰ ਨੇ ਤੇ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਹੋਇਆ ਹੈ। ਤੇ ਸਾਡੇ ਡੀਜੀਪੀ ਸਰ ਦੀਆਂ ਜਿਹੜੀਆਂ ਇਸ ਪ੍ਰਤੀ ਸਖਤ ਹਦਾਇਤਾਂ ਨੇ ਤੇ ਉਸੇ ਪ੍ਰੋਗਰਾਮ ਦੇ ਤਹਿਤ ਅਸੀਂ ਕੁਝ ਦਿਨ ਪਹਿਲਾਂ ਇੱਕ ਆਪਣੇ ਫਰੀਦਕੋਟ ਜ਼ਿਲ੍ਹੇ ਦਾ ਇੱਕ ਵਿਅਕਤੀ ਫੜਿਆ ਸੀ, ਟੀਟੂ ਨਾਂ ਦਾ, ਸੰਜੀਵ ਕੁਮਾਰ ਟੀਟੂ। ਇਹ ਵੀ ਨਸ਼ਾ ਤਸਕਰੀ 'ਚ ਇਨਵੋਲਵਡ ਸੀ ਤੇ ਇਹਦੇ ਤੋਂ ਅਸੀਂ ਫਿਰ 253 ਗ੍ਰਾਮ ਜਿਹੜਾ ਕੀ ਹੈਗਾ ਹੈਰੋਇਨ, ਚਿੱਟਾ ਜਿਹਨੂੰ ਆਪਾਂ ਕਹਿੰਦੇ, ਉਹ ਫੜੀ, ਇੱਕ ਕੰਪਿਊਟਰ ਕੰਡਾ ਮਿਲਿਆ। ਫਿਰ ਸਾਨੂੰ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ, ਜਿਹਨੂੰ ਆਪਾਂ ਕਹਿੰਦੇ ਤੁਸੀਂ ਕਰਦੇ ਹੋ ਕਿ ਕਿੱਥੋਂ ਲੈ ਕੇ ਆਉਂਦੇ ਨੇ, ਕਿੱਥੇ ਵੇਚਦੇ ਨੇ, ਸਾਨੂੰ ਇੱਕ ਫਿਰ ਹੋਰ ਨਸ਼ਾ ਤਸਕਰ ਦਾ ਪਤਾ ਲੱਗਾ ਜਿੱਥੋਂ ਇਹ ਲੈ ਕੇ ਆਉਂਦਾ। ਉਹ ਵੀ ਆਪਣੇ ਇਸੇ ਸ਼ਹਿਰ ਦਾ ਸੀ, ਉਸ ਦਾ ਨਾਮ ਹੈਗਾ ਸੀ ਜੀ ਅਮਰ ਖੰਨਾ। ਫਿਰ ਅਸੀਂ ਉਸ ਨੂੰ ਜਦੋਂ ਫੜਿਆ, ਉਹਦੇ ਕੋਲ ਕੇਰਾਂ ਸਾਨੂੰ ਇੱਕ ਵਾਰੀ ਤਾਂ 100 ਗ੍ਰਾਮ ਚਿੱਟਾ ਮਿਲਿਆ। ਫਿਰ ਦੁਬਾਰਾ ਦੀ ਜਦੋਂ ਪੁੱਛਤਾਛ ਕੀਤੀ ਰਿਮਾਂਡ ਲੈ ਕੇ, ਤੇ ਉਹਨੇ ਸਾਨੂੰ ਫਿਰ ਹੋਰ ਜਿਹੜਾ ਚਿੱਟਾ ਆਪਣੀ ਨਿਸ਼ਾਨਦੇਹੀ ਤੇ ਰਿਕਵਰ ਕਰਾਇਆ। ਉਹਦੇ ਕੋਲ ਕੁੱਲ ਆਪਾਂ ਨੂੰ 261 ਗ੍ਰਾਮ ਫਿਰ ਚਿੱਟਾ ਜਾਣੀ ਕਿ ਬਰਾਮਦ ਹੋਇਆ, 100 ਗ੍ਰਾਮ ਪਹਿਲਾਂ ਤੇ 161 ਗ੍ਰਾਮ ਬਾਅਦ ਚੋਂ, ਤੇ ਤਕਰੀਬਨ 54,880 ਰੁਪਏ ਆਪਾਂ ਨੂੰ ਡਰੱਗ ਮਨੀ ਵੀ ਮਿਲੀ ਹੈ। ਇਹਦੇ 'ਚ ਅਸੀਂ ਹੋਰ ਜਿਹੜੇ ਹੈਗੇ ਆ ਬੈਕਵਰਡ ਤੇ ਫਾਰਵਰਡ ਲਿੰਕੇਜਸ, ਇਹਨਾਂ ਦੀ ਜਿਹੜੀ ਵੀ ਪ੍ਰਾਪਰਟੀ ਹੈਗੀ ਉਹ ਸਾਰੀ ਇਹਦਾ ਪਤਾ ਕਰ ਰਹੇ ਹਾਂ, ਤਾਂ ਜੋ ਜੋ ਹੋਰ ਵੀ ਇਸ ਨਸ਼ੇ ਦੀ ਤਸਕਰੀ 'ਚ ਇਨਵੋਲਵਡ ਆ, ਉਹ ਵੀ ਫੜੇ ਜਾ ਸਕਣ।
ਸਰ, ਇਹ ਤੋਂ ਪਹਿਲਾਂ ਵੀ ਕੋਈ ਮਾਮਲਾ?
ਜਿਹੜਾ ਤੇ ਆਪਣਾ ਟੀਟੂ ਹੈਗਾ, ਉਹਦੇ ਤੇ ਇੱਕ ਮੁਕੱਦਮਾ ਪਹਿਲਾਂ ਹੈਗਾ 2018 ਦਾ, ਐਨਡੀਪੀਐਸ ਦਾ ਹੀ ਹੈਗਾ। ਤੇ ਜਿਹੜਾ ਅਮਰ ਖੰਨਾ ਹੈਗਾ, ਇਹਦੇ ਤੇ ਵੀ ਹੈਗੇ, ਇਹਦੇ ਤੇ ਪੰਜ, ਚਾਰ ਮੁਕੱਦਮੇ ਸੀ ਜੀ ਆਪਣੇ ਪਹਿਲਾਂ। ਉਹਦੇ ਚੋਂ ਐਨਡੀਪੀਐਸ ਐਕਟ ਦੇ ਤਿੰਨ ਹੈਗੇ ਸੀ ਤੇ ਇੱਕ ਦੂਸਰੇ ਐਕਟ ਦਾ ਸਪੈਸ਼ਲ ਵਾਲਾ ਸੀ।
ਪਤਾ ਲੱਗਿਆ, ਕਦੋਂ ਪਤਾ ਲੱਗਿਆ ਵੀ ਇਸ ਕੰਮ?
ਇਹ ਦੇਖੋ ਜੀ, ਔਨ ਰਿਕਾਰਡ ਤੇ 2017 ਤੋਂ ਹੀ ਆ ਗਿਆ ਹੈ। 2017 ਚ ਇਹਦੇ ਤੇ ਪਹਿਲਾ ਪਰਚਾ ਹੋਇਆ ਜਿਹੜਾ ਆਪਣਾ ਅਮਰ ਖੰਨਾ ਹੈਗਾ, ਤੇ ਜਿਹੜਾ ਦੂਸਰਾ ਟੀਟੂ ਤੇ 2018 ਚ ਹੋਇਆ ਸੀ।
ਅਮਰ ਖੰਨਾ ਫੜਿਆ ਗਿਆ ਸਰ, ਇਹਦੀ ਕੋਈ ਪ੍ਰਾਪਰਟੀ ਦਾ ਵੀ ਧਿਆਨ ਚ ਆਇਆ ਕਿ ਇਹਨੇ ਨਸ਼ੇ ਤੋਂ ਬਿਨਾਂ ਜੋ ਪਿਛਲੇ
ਉਹ ਅਸੀਂ ਉਹ ਕਰ ਰਹੇ ਹਾਂ ਜੀ, ਉਹ ਸਾਰਾ ਉਹਨੇ ਜੋ ਸਾਨੂੰ, ਮੈਂ ਹੁਣ ਡਿਟੇਲ ਸ਼ੇਅਰ ਨਹੀਂ ਕਰ ਸਕਦਾ, ਉਹ ਸਾਰੀਆਂ ਅਸੀਂ ਚੀਜ਼ਾਂ ਨੂੰ ਵੈਰੀਫਾਈ ਜਾਣੀ ਤਸਦੀਕ ਕਰ ਰਹੇ ਤੇ ਪਤਾ ਕਰ ਰਹੇ ਹਾਂ। ਜਿੰਨੀ ਵੀ ਹੋਏਗੀ ਜਿਹੜੀ ਸਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ, ਉਹ 'ਤੇ ਫਿਰ ਜੋ ਐਨਡੀਪੀਐਸ ਐਕਟ ਦੇ ਤਹਿਤ ਜਿਹੜੇ ਅਸੀਂ ਫੋਰਫੀਚਰ ਕਰਾਉਂਦੇ ਹਾਂ, ਉਹ ਸਾਰਾ ਕੁਝ ਕਰਾਵਾਂਗੇ।